ਹਰ ਦਰਗਹਿ ਕਾ ਬਸੀਠ, ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦਰੜਾਇਂਦਾ, ਹਰ ਨਾਮੋ ਮੰਤਰ ਦਰੜਾਇਂਦਾ। ਕੱਟੇ ਹਉਮੈ ਰੋਗ, ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ। ਜਿਨ੍ਹਾਂ ਧੁਰੇ ਪਿਆ ਸੰਜੋਗ, ਜਿਨ੍ਹਾਂ ਧੁਰੇ ਪਿਆ ਸੰਜੋਗ। ਇੱਕ ਤਾਂ ਪਿਛਲੀ ਕਰਨੀ, ਪਿਛਲੇ ਕਰਮਾਂ ਦੀ ਕਰਨੀ ਜੇ ਸਤਿਗੁਰੂ ਜੀ ਨੇ ਇਸ਼ਾਰਾ ਕੀਤਾ, ਤੇ ਬਾਕੀ ਇਥੋਂ ਦਾ ਖੇਤ ਸਰੀਰ ਜੋ ਬੀਜੀਏ ਸੋ ਅੰਤ ਖਲੋਆ ਆਏ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਹਿ ਆਏ ਕੰਮ, ਜਿਹਾ ਬੀਜੇ ਸੋ ਲੁਣੇ ਕਰਮਾਂ ਸੰਦੜਾ ਖੇਤ। ਇਹਨਾਂ ਗੱਲਾਂ ਤੋਂ ਆਪਾਂ ਅੰਦਾਜ਼ਾ ਲਾਵਾਂਗੇ ਤੇ ਧਿਆਨ ਲਾਇਓ ਕਿ ਉਹੀ ਚੀਜ਼ ਬੀਜਣੀ ਜਿਹੜੀ ਬੀਜਾਂਗੇ ਉਹੀ ਵੱਢਣੀ ਪਵੇਗੀ। ਤੇ ਬੀਜ ਬੀਜਣ ਵਾਸਤੇ ਸਾਧ ਸੰਗਤ ਜੀ ਅਸੀਂ ਕੋਈ ਫਸਲ ਬੀਜਦੇ ਹਾਂ ਵੀ ਚੰਗਾ ਬੀਜ ਬੀਜੀਏ, ਚੰਗਾ ਝਾੜ ਝੜ ਪਵੇ। ਤੇ ਗੁਰੂ ਸਾਹਿਬ ਜੀ ਨੇ ਖੇਤ ਸਰੀਰ ਕਿਹਾ, ਖੇਤ ਸਰੀਰ ਜੋ ਬੀਜੀਏ ਤੇ ਉੱਥੇ ਤਾਂ ਘੜੀ ਘੜੀ ਕਾ ਲੇਖਾ ਮੰਗੇ ਕਹਿਤ ਚੇਤੂ ਨਾਉ। ਵੇ ਦੇਹੀ ਗਾਵਾਂ ਜੀਉ ਧਰਮ ਹੈ ਤੋ ਬਸੇ ਪੰਚ ਕਰ ਸਾਨਾ, ਨੈਣੂ ਨਕਟੂ ਸਰਬ ਨੂੰ ਰਸਪਦ ਇੰਦਰੀ ਕਿਆ ਨਾ ਮਾਨਾ। ਬਾਬਾ ਅਬ ਨਾ ਬਸੂਏ ਗਾਉ, ਘੜੀ ਘੜੀ ਕਾ ਲੇਖਾ ਮੰਗੇ ਕਹਿਤ ਚੇਤੂ ਨਾਉ। ਧਰਮ ਰਾਏ ਜਬ ਲੇਖਾ ਮੰਗੈ ਬਾਕੀ ਨਿਕਸੀ ਭਾਰੀ, ਪੰਜ ਕਰਸਾਨਵਾ ਭਾਗ ਗਏ ਲੈ ਬਾਧਿਓ ਜੀਉ ਦਰਬਾਰੀ। ਕਹਿਤ ਕਬੀਰ ਸੁਣੋ ਰੇ ਸੰਤੋ ਖੇਤ ਹੀ ਕਰੇ ਨਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭਵਜਲ ਫੇਰਾ। ਬਸ ਇੱਕ ਉਸ ਕਲਗੀਆਂ ਵਾਲੇ ਪਾਤਸ਼ਾਹ ਦੇ ਬਣ ਜਾਈਏ ਤੇ ਮੇਰੇ ਸਤਿਗੁਰਾ ਤੂੰ ਬਖਸ਼ ਲੈ। ਸਤਿਗੁਰੂ ਸਾਹਿਬ ਜੀ ਬਖਸ਼ਿੰਦ ਨੇ, ਇਹਨਾਂ ਨੇ ਬਖਸ਼ ਲੈਣਾ। ਬਸ ਗੁਰੂ ਵਾਲੇ ਬਣ ਜਾਈਏ ਤੇ ਗੁਰੂ ਵਾਲੇ ਬਣ ਕੇ ਸਾਧ ਸੰਗਤ ਜੀ ਪੰਜਾਂ ਕਕਾਰਾਂ ਦੀ ਰਹਿਤ ਰੱਖਣੀ, ਬਾਬਾਣੀਆਂ ਕਹਾਣੀਆਂ ਗੁਰੂ ਸਾਹਿਬ ਦੇ ਹੁਕਮਾਂ ਅਨੁਸਾਰ ਚੱਲਣਾ। ਇਹ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਜਿਹੜਾ ਸਾਧ ਸੰਗਤ ਜੀ ਰਸਤਾ ਚਲਾਇਆ। ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਬਾਰੇ ਇੱਕੋ ਹੀ ਰਸਤਾ, ਸਤਿਗੁਰੂ ਇੱਕ ਸਰੂਪ, ਜੋਤ ਓਹਾ ਜੋਤ ਸਹਿ ਸਹਿ ਕਾਇਆ ਫੇਰ ਪਲਟੀਏ। ਤੇ ਇਸ ਜਾਮੇ ਵਿੱਚ ਆਣ ਕੇ ਮੇਰੇ ਸਤਿਗੁਰੂ ਜੀ ਨੇ ਫੈਸਲਾ ਕਰ ਦਿੱਤਾ। ਜਦੋਂ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਦੇ ਹਾਂ ਉਦੋਂ ਫਿਰ ਸਿੰਘਾਂ ਵੱਲੋਂ, ਪੰਜ ਪਿਆਰੇ ਸਾਹਿਬਾਨ ਵੱਲੋਂ ਹੁਕਮ ਹੁੰਦਾ ਕਿ ਪਿਛਲੇ ਕਰਮ ਜਿਹੜੇ ਤੇਰੇ ਕੀਤੇ ਭਾਈ ਖਤਮ, ਤੇ ਅੱਜ ਤੋਂ ਲੈ ਕੇ ਮਾੜਾ ਨਾ ਕਰੀਂ, ਗੁਰੂ ਤੈਨੂੰ ਆਪਣੇ ਚਰਨਾਂ ਨਾਲ ਜੋੜ ਲੈਣਗੇ। ਗੁਰੂ ਦੇ ਚਰਨਾਂ ਨਾਲ ਜੁੜ ਕੇ ਫਿਰ ਸਾਰੀ ਸੰਗਤ ਜਿੰਨੇ ਬੈਠੇ ਹੋ ਸਾਰਿਆਂ ਨੂੰ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੇ ਵੈਸੇ ਭਾਈ ਸਾਹਿਬ ਜੀ ਇਸ਼ਾਰਾ ਕਰੀ ਜਾ ਰਹੇ ਸੀ।
ਜੋਗੀ ਅੱਲਾ ਯਾਰ ਖਾਨ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਰਤਾਰ ਦੀ ਸੁਗੰਧ ਹੈ, ਗੁਰੂ ਨਾਨਕ ਕੀ ਕਸਮ ਹੈ, ਗੋਬਿੰਦ ਕੀ ਤਾਰੀਫ ਜਿਤਨੀ ਉਹ ਕਮ ਹੈ। ਮੇਰੇ ਸਤਿਗੁਰੂ ਆਪ ਦੀ ਦੁਨੀਆ ਦੇ ਮਾਲਕ ਇਸ ਸੰਸਾਰ ਤੇ ਆਏ ਤੇ ਉਹਨਾਂ ਦੇ ਜਸ ਗਾਉਂਦਿਆਂ ਆਪਣੀ ਜ਼ਿੰਦਗੀ ਇਹ ਸਾਧ ਸੰਗਤ ਜੀ ਜਿਹੜੀ ਬਸੀਤ ਬਤੀਤ ਕਰੀਏ। ਬਾਕੀ ਭਾਈ ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਵੇ। ਵੈਸੇ ਗੁਰੂ ਸਾਹਿਬ ਦਾ ਹੁਕਮ ਦਸਵੰਧ ਤੇ ਜਿੰਨਾ ਵੀ ਕੋਈ ਕਰ ਸਕਦਾ ਭਾਈ ਗੁਰੂ ਲੇਖੇ ਲਾਵਾਂਗੇ ਤੇ ਉਹ ਗੁਰੂ ਬਖਸ਼ਿਸ਼ਾਂ ਕਰਨਗੇ, ਰਹਿਮਤਾਂ ਕਰਨਗੇ। ਦਾਸ ਕੋਲੋਂ ਬੋਲਦਿਆਂ ਕੋਲੋਂ ਇੱਕ ਨਹੀਂ ਕਈ ਪ੍ਰਕਾਰ ਦੀਆਂ ਭੁੱਲਾਂ ਹੋਣਗੀਆਂ, ਕਿਉਂਕਿ ਕਲਯੁਗੀ ਜੀਵਾਂ ਮੇਰੇ ਸਤਿਗੁਰੂ ਦੀ ਅਸੀਂ ਕੀ ਉਸਤਤ ਲਿਖ ਸਕਦੇ ਹਾਂ। ਜਿੰਨੇ ਵੀ ਆਪ ਪਿਆਰ ਭਾਵਨਾ ਦੇ ਬੱਧੇ ਇੱਥੇ ਪਹੁੰਚੇ, ਸਾਰਿਆਂ ਦੀਆਂ ਗੁਰੂ ਸਾਹਿਬ ਜੀ ਕਿਰਪਾ ਕਰਕੇ ਹਾਜ਼ਰੀਆਂ ਦਰ ਘਰ ਪ੍ਰਵਾਨ ਕਰਨ। ਤੇ ਬਾਬਾ ਜੀ ਵੀ ਆਣ ਕੇ ਆਪ ਜੀ ਦੇ ਵਿੱਚ ਸੰਗਤਾਂ ਦੇ ਵਿੱਚ ਬਿਰਾਜਮਾਨ ਹੋਏ ਨੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ, ਦਇਆ ਕਰਨ, ਜਿਹੜੀ ਇਹਨਾਂ ਨੂੰ ਸੇਵਾ ਇਹਨਾਂ ਦੀ ਕਲਗੀਧਰ ਪਾਤਸ਼ਾਹ ਨੇ ਲਾਈ ਹੋਈ ਹੈ ਵਰ ਕਰ ਰਹੇ ਨੇ, ਤੇ ਆਪਾਂ ਸਾਰੇ ਭਾਈ ਵੱਧ ਚੜ੍ਹ ਕੇ ਨਾਲ ਇਹਨਾਂ ਦੇ ਸਾਥ ਦੇ ਕੇ ਆਪਾਂ ਵੀ ਵਡਭਾਗੇ ਬਣ ਸਕੀਏ। ਹੋਈਆਂ ਭੁੱਲਾਂ ਦੀ ਮਾਫੀ। ਅਗਲਾ ਪ੍ਰੋਗਰਾਮ ਕਿਰਪਾ ਕਰਕੇ ਦੱਸੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।